ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਲੌਜਿਕ ਤੇ ਤੱਥ, ਜੇ ਤੱਥ ਹੀ ਨਹੀਂ ਤਾਂ ਫਿਰ ਗੱਲ ਹੀ ਕਾਹਦੀ ਹੈ? ਜਿਹਦਾ ਲੌਜਿਕ ਹੀ ਨਹੀਂ ਹੈ ਤਾਂ ਫਿਰ ਉਹ ਗੱਲ ਬਣਦੀ ਨਹੀਂ ਹੈ, ਹੈ ਨਾ? ਹੁਣ ਆਪਾਂ ਕਹਿ ਦਿੰਦੇ ਹਾਂ ਕਿ ਆਏ ਜੀ, ਆਏ ਜੀ, ਆਏ ਜੀ, ਆਏ ਜੀ, ਕੀ ਹੈ ਜੀ? ਕਹਿੰਦੇ ਪਹਿਲਾਂ ਤੋਂ ਚੱਲਿਆ ਆ ਰਿਹਾ, ਪਹਿਲਾਂ ਤੋਂ ਸੁਣਿਆ, ਨਾ ਦੇਖਿਆ, ਨਾ ਪਰਖਿਆ, ਨਾ ਮਹਿਸੂਸ ਕੀਤਾ, ਨਾ ਉਹਦਾ ਕਦੀ ਅਸਤਿਤਵ ਦੇਖਿਆ ਤੇ ਬਸ ਚੱਲਿਆ ਆ ਰਿਹਾ ਤੇ ਉਸਨੂੰ ਅਸੀਂ ਉਸ ਨੂੰ ਹੀ ਅਸੀਂ ਅੱਗੇ ਤੋਰ ਲਿਆ, ਹੈ ਨਾ? ਦੇਖੋ, ਠੀਕ ਹੈ, ਸਮਝਦਾਰੀ ਨਹੀਂ ਜ਼ਿਆਦਾ, ਸਮਝਦਾਰੀ ਵੀ ਬੰਦੇ ਨੂੰ ਕਮਲਾ ਹੀ ਕਰਦੀ ਆ। ਤਾਂ ਇੱਕ ਜ਼ਰੂਰੀ ਹੈ ਕਿ ਜਾਗਦੇ ਰਹਿਣਾ। ਜਾਗਦ ਮਤਲਬ ਜਾਗਰਿਤ, ਜਾਗਰਿਤ ਹੋਣਾ। ਤਾਂ ਬਿਨਾਂ ਅੱਖਾਂ ਬੰਦ ਕਰਕੇ ਕਿਸੇ ਵੀ ਗੱਲ ਦੇ ਪਿੱਛੇ ਲੱਗ ਜਾਣਾ ਜਾਂ ਸੁਣ ਕੇ ਉਸ ਚੀਜ਼ ਨੂੰ ਮੰਨ ਲੈਣਾ ਜਾਂ ਬਸ ਸਿਰਫ ਇਹੀ ਕਿ ਬਸ ਰੱਬ ਹੈ, ਰੱਬ ਹੈ, ਰੱਬ ਹੈ, ਠੀਕ ਹੈ, ਹੈ ਉਹ, ਉਹਨੂੰ ਲੱਭਣ ਦੀ ਲੋੜ ਹੀ ਨਹੀਂ ਹੈ। ਉਹ ਕਿੱਥੇ ਹੈ? ਉਹ ਤੁਹਾਡੇ ਅੰਦਰ ਹੀ ਹੈ, ਹੈ ਨਾ? ਗੱਲ ਤਾਂ ਇਹ ਆ ਕਿ ਅਸੀਂ ਕਿਸ ਚੀਜ਼ 'ਤੇ ਕਾਬੂ ਪਾਉਂਦੇ ਹਾਂ। ਸਾਡਾ ਆਪਣੇ ਆਪ 'ਤੇ, ਆਪਣੇ ਅਸਤਿਤਵ 'ਤੇ, ਸਾਡਾ ਆਪਣੇ ਆਪ ਨੂੰ ਪਿਆਰ ਕਰਨਾ ਜ਼ਰੂਰੀ ਹੋ ਜਾਂਦਾ। ਪਰ ਸਾਡੀ ਇਸ ਦੁਨੀਆ ਦੇ ਵਿੱਚ ਅਸੀਂ ਆਪਣੀ ਦੁਨੀਆ ਵਿੱਚ ਆਪਣੇ ਨਾਲੋਂ ਜ਼ਿਆਦਾ ਦੂਜੇ ਨੂੰ ਮਹੱਤਵ ਦਿੰਦੇ ਹਾਂ। ਇਹ ਮੰਨਣ ਵਾਲੀ ਗੱਲ ਹੈ ਜੀ। ਜਿੰਨਾ ਮਰਜ਼ੀ ਤੁਸੀਂ ਕਹੀ ਜਾਓ, ਅਸੀਂ ਆਪਣੇ ਆਪ 'ਚ ਹੀ ਰਹਿੰਦੇ ਹਾਂ, ਸਾਨੂੰ ਸਿਰਫ ਆਪਣੀ ਆਪਣਾ ਪਰਿਵਾਰ ਚਾਹੀਦਾ ਏ, ਅਸੀਂ ਸਿਰਫ ਆਪਣਾ ਦੇਖਦੇ ਹਾਂ। ਦੇਖਣ ਨਾਲ, ਕਹਿਣ ਨਾਲ, ਸੁਣਨ ਨਾਲ ਕੋਈ ਚੀਜ਼ ਦਾ ਉਹ ਚੀਜ਼ ਪ੍ਰਭਾਵ ਨਹੀਂ ਪੈਂਦਾ। ਗੱਲ ਇਹ ਆ ਕਿ ਕਿਹੜੀ ਚੀਜ਼ ਦਾ ਅਸਰ ਤੁਹਾਡੇ 'ਤੇ ਕਦੋਂ ਕਿਸ ਤਰ੍ਹਾਂ ਪੈ ਜਾਂਦਾ। ਅੱਛਾ, ਕਈ ਵਾਰੀ ਤੁਸੀਂ ਸੁਣਿਆ ਹੋਣਾ, ਦੇਖਿਆ ਹੋਣਾ, ਕੋਈ ਚੀਜ਼ ਦੇਖੋ, ਸੁਣੋ, ਚੱਲ ਕੋਈ ਨਾ, ਕਰਕੇ ਦੇਖ ਲੈਂਦੇ ਹਾਂ, ਜਾਂਦਾ ਵੀ ਕੀ ਹੈ। ਜਰਾ ਸੋਚੋ ਕਿ ਇਹ ਕਿਉਂ ਹੈ, ਇਹ ਕਿਸ ਤਰ੍ਹਾਂ ਹੈ, ਉਸਨੂੰ ਮਹਿਸੂਸ ਕਰੋ, ਉਸਦਾ ਥੋੜ੍ਹਾ ਜਿਹਾ ਉਲਟਾ ਚੱਲ ਕੇ ਦੇਖੋ। ਮਤਲਬ ਕਿਸੇ ਨੇ ਕਿਹਾ ਕਿ ਇੱਦਾਂ ਉੱਤੋਂ ਉਲਟਾ ਚੱਲੋ ਤਾਂ ਪਤਾ ਚੱਲ ਜੂ ਕਿ ਨੁਕਸਾਨ ਕੀ ਹੋਇਆ। ਨੁਕਸਾਨ ਹੋਇਆ ਤਾਂ ਆਪੇ ਹੀ ਤੁਸੀਂ ਉਸ ਚੀਜ਼ ਨੂੰ ਫਿਰ ਦੁਬਾਰਾ ਤੋਂ ਲੈਣਾ ਹੀ ਨਹੀਂ ਹੈ, ਹੈ ਨਾ? ਜਦੋਂ ਕੋਈ ਵੀ ਚੀਜ਼ ਤਰਕ ਨਾਲ ਜਾਂ ਆਪਣੇ ਦਿਮਾਗ ਦੀ ਐਨਰਜੀ ਨੂੰ ਨਾਲ ਲੈ ਕੇ ਕੀਤੀ ਜਾਂਦੀ ਆ ਤਾਂ ਹੀ ਉਹ ਸਮਝੋ ਸ਼ੁਭ ਫਲ ਅਤੇ ਸ਼ੁਭ ਐਨਰਜੀ ਦਿੰਦੀ ਆ। ਹੁਣ ਹੋਇਆ ਕੀ ਹੋਇਆ ਕੀ ਕਿ ਇੱਕ ਇੱਕ ਛੋਟੀ ਜਿਹੀ ਮੈਂ ਤੁਹਾਨੂੰ ਗੱਲ ਸੁਣਾਉਂਦੀ ਹਾਂ। ਕਹਿੰਦੇ ਬੁੱਧ ਜੋ ਨੇ ਉਹ ਬੜੇ ਸ਼ਾਂਤੀ ਦੇ ਪ੍ਰਤੀਕ ਨੇ। ਬਿਲਕੁਲ, ਸ਼ਾਂਤੀ ਕੀ ਆ? ਮਤਲਬ ਕਿਸੇ ਚੀਜ਼ ਦਾ ਸਾਡੇ 'ਤੇ ਅਸਰ ਹੀ ਨਹੀਂ ਹੈ, ਮੈਂ ਮੈਂ ਹੀ ਹਾਂ। ਹੁਣ ਕਿੱਦਾਂ? ਇੱਕ ਵਾਰ ਕਹਿੰਦੇ ਬੁੱਧ ਜੀ ਕਿਸੇ ਪਿੰਡ ਵਿੱਚ ਗਏ, ਜਿਹਨੂੰ ਆਪਾਂ ਹਿੰਦੀ 'ਚ ਗਾਉਂ ਕਹਿ ਦਿੰਦੇ ਹਾਂ, ਚਲੋ ਪਿੰਡ 'ਚ ਗਏ ਤਾਂ ਉੱਥੇ ਜਾ ਕੇ ਉਹ ਕੋਈ ਉਹਨਾਂ ਨੂੰ ਕਹਿ ਰਿਹਾ ਹੈ ਕਿ ਤੁਹਾਡੇ ਜੀ ਉੱਥੇ ਜਾ ਕੇ ਤੁਸੀਂ ਬਹਿ ਗਏ, ਚਾਰ ਚੇਲੇ ਤੁਹਾਡੇ ਇੱਥੇ ਆ ਜਾਂਦੇ ਆ ਸਵੇਰੇ ਸਵੇਰੇ, ਇੱਥੇ ਇੱਦਾਂ ਕਰਦੇ ਆ, ਇੱਦਾਂ ਕਰਦੇ ਆ। ਬਸ ਉਹਨਾਂ ਨੂੰ ਇਹ ਨਹੀਂ ਕਿ ਸਿੱਧਾ ਬੋਲੇ, ਕਾਫੀ ਸਾਰਾ ਗਾਲੀ ਗਲੋਚ ਵੀ ਉਹਨਾਂ ਨੂੰ ਕੀਤਾ ਕਿ ਇੱਦਾਂ ਕਿੱਦਾਂ ਤੁਸੀਂ ਇੱਦਾਂ ਕਰ ਸਕਦੇ ਹੋ, ਤੁਹਾਨੂੰ ਕਿਹਨੇ ਇਜਾਜ਼ਤ ਦਿੱਤੀ ਆ। ਤਾਂ ਬਹੁਤ ਸਾਰਾ ਗਾਲੀ ਗਲੋਚ ਉਹਨਾਂ ਨਾਲ ਕੀਤਾ ਗਿਆ ਕਿ ਤੁਸੀਂ ਇੱਦਾਂ ਕਰਦੇ ਹੋ, ਇੱਦਾਂ ਕਰਦੇ ਹੋ, ਸਾਡੇ ਤਾਂ ਇੱਦਾਂ ਰਿਵਾਜ਼ ਆ, ਸਾਡੇ ਇੱਦਾਂ ਹੈ, ਤਾਂ ਤੁਸੀਂ ਇਸ ਚੀਜ਼ ਤੋਂ ਭਟਕਾਉਂਦੇ ਹੋ, ਤੁਸੀਂ ਕਹਿੰਦੇ ਹੋ ਕਿ ਪਰਮਾਤਮਾ ਤੁਹਾਡੇ ਅੰਦਰ ਹੀ ਆ, ਤੁਸੀਂ ਆਪਣੇ ਅੰਦਰ ਨੂੰ ਸਵੱਛ ਕਰਨਾ, ਇੱਦਾਂ ਕਿੱਦਾਂ ਅੰਦਰ ਹੈ ਜੀ, ਸਾਡੇ ਤਾਂ ਐਵੇਂ ਐਵੇਂ। ਚਲੋ ਬਹੁਤ ਕੁਛ ਬੋਲੇ। ਆਪਾਂ ਕਿਉਂ ਬੋਲਣਾ ਹੈ ਕਿ ਜੋ ਲੋਕ ਬੋਲਦੇ ਆ ਅਤੇ ਜੋ ਲੋਕ ਕਹਿੰਦੇ ਆ ਉਹ ਐਨਰਜੀ ਨੂੰ ਅਸੀਂ ਕਿਉਂ ਲੈਣਾ ਹੈ। ਤਾਂ ਆਪਾਂ ਤੁਹਾਨੂੰ ਦੱਸਿਆ ਕਿ ਉਹਨਾਂ ਨੇ ਉਹਨਾਂ ਨੂੰ ਗਾਲੀ ਗਲੋਚ ਕੀਤਾ ਤਾਂ ਮਹਾਤਮਾ ਬੁੱਧ ਜੀ ਚੁੱਪ ਕਰਕੇ ਸ਼ਾਂਤ ਖੜ੍ਹੇ ਰਹੇ।
ਜਦੋਂ ਉਹ ਬੰਦਾ ਚੁੱਪ ਹੋ ਗਿਆ, ਥੋੜ੍ਹੇ ਜਿਹੇ ਬੰਦੇ ਸੀ, ਤਾਂ ਉਹ ਜਦੋਂ ਬੰਦਾ ਚੁੱਪ ਹੋ ਗਿਆ ਤਾਂ ਮਹਾਤਮਾ ਜੀ ਉਹਨੂੰ ਕਹਿੰਦੇ ਕਿ ਜੇ ਤੁਹਾਡਾ ਵਾਰਤਾਲਾਪ ਖਤਮ ਹੋ ਗਿਆ ਤਾਂ ਮੈਂ ਜਾਵਾਂ? ਤਾਂ ਉਹ ਕਹਿੰਦੇ ਅੱਛਾ, ਇਹ ਵਾਰਤਾਲਾਪ ਸੀ? ਇਹ ਵਾਰਤਾਲਾਪ ਨਹੀਂ ਸੀ, ਇਹ ਤੁਹਾਨੂੰ ਕੋਸਿਆ ਗਿਆ, ਤੁਹਾਨੂੰ ਦੱਸਿਆ ਗਿਆ ਕਿ ਤੁਸੀਂ ਕੀ ਹੋ, ਕਿੱਦਾਂ ਹੋ, ਤੁਹਾਨੂੰ ਕੀ ਕਰਨਾ ਹੈ, ਤੁਸੀਂ ਕਿਉਂ ਨਹੀਂ ਸਮਝਦੇ, ਤੁਹਾਨੂੰ ਤੁਸੀਂ ਇਹ ਨਹੀਂ ਕਰ ਸਕਦੇ, ਇਹ ਮੈਂ ਤੁਹਾਨੂੰ ਗਾਲਾਂ ਕੱਢੀਆਂ, ਤੁਹਾਨੂੰ ਮ- ਮੰਦਾ ਮਾੜਾ ਕਿਹਾ ਹੈ। ਤਾਂ ਉਹ ਕਹਿੰਦੇ ਵੀ ਅੱਛਾ ਠੀਕ ਆ, ਤੁਸੀਂ ਮੈਨੂੰ ਇਹ ਚੀਜ਼ਾਂ ਦਿੱਤੀਆਂ ਨੇ। ਉਹ ਕਹਿੰਦੇ ਹਾਂ, ਅਸੀਂ ਤੁਹਾਨੂੰ ਕੋਸਿਆ ਹੈ, ਤੁਹਾਡੀ ਨਿੰਦਾ ਕੀਤੀ। ਉਹ ਕਹਿੰਦੇ ਜਦੋਂ ਮੈਂ ਪਿਛਲੇ ਪਿੰਡ 'ਚ ਗਿਆ ਸੀ ਤਾਂ ਉੱਥੇ ਦੇ ਲੋਕਾਂ ਨੇ ਕਾਫੀ ਸਾਰੇ ਇਕੱਠੇ ਹੋ ਕੇ ਉਹਨਾਂ ਦੇ ਬੱਚਿਆਂ ਨੂੰ ਅਸੀਂ ਸਿੱਖਿਆ ਦਿੰਦੇ ਸੀ, ਤਾਂ ਉਹਨਾਂ ਨੇ ਸਾਨੂੰ ਬਰਫੀ ਦੇ ਡੱਬੇ ਦਿੱਤੇ ਅਤੇ ਅਸੀਂ ਲਏ ਨਹੀਂ। ਉਹਨਾਂ ਨੇ ਸਾਨੂੰ ਮਿਠਾਈਆਂ ਦਿੱਤੀਆਂ, ਅਸੀਂ ਲਈਆਂ ਨਹੀਂ। ਉਹ ਕਹਿੰਦੇ ਕਿਉਂ ਨਹੀਂ ਲਈਆਂ? ਕਹਿੰਦੇ ਕਿਉਂਕਿ ਮੈਂ ਨਹੀਂ ਲੈਣਾ ਚਾਹੁੰਦਾ, ਮੈਂ ਨਹੀਂ ਲੈਣਾ ਚਾਹੁੰਦਾ, ਸਾਨੂੰ ਮੈਨੂੰ ਕੋਈ ਵੀ ਕੁਛ ਦਿੰਦਾ ਹੈ ਤਾਂ ਮੈਂ ਨਹੀਂ ਲੈਣਾ ਚਾਹੁੰਦਾ, ਮੈਂ ਲੈਂਦਾ ਹੀ ਨਹੀਂ। ਮੈਂ ਉਹੀ ਲੈਂਦਾ ਵਾਂ ਜੋ ਮੈਨੂੰ ਮੇਰੀ ਜ਼ਰੂਰਤ ਲੱਗਦੀ ਆ, ਜੋ ਮੈਨੂੰ ਮੇਰੇ ਪਸੰਦ ਲੱਗਦੀ ਆ, ਜੋ ਮੈਨੂੰ ਲੱਗਦਾ ਕਿ ਹਾਂ ਇਸ ਦੀ ਮੈਨੂੰ ਜ਼ਰੂਰਤ ਹੈ, ਮੇਰਾ ਮਨ ਮੰਨਦਾ ਉਸ ਚੀਜ਼ ਨੂੰ, ਅਤੇ ਮੈਂ ਉਹ ਚੀਜ਼ ਲੈਂਦਾ ਵਾਂ, ਅਤੇ ਉਹ ਮੈਂ ਨਹੀਂ ਲੈਣੀ ਸੀ, ਇਸ ਕਰਕੇ ਮੈਂ ਨਹੀਂ ਲਈ। ਅਤੇ ਉਹ ਦੂਜਾ ਕਹਿੰਦਾ ਫਿਰ ਉਹਨਾਂ ਨੇ ਉਸਦਾ ਕੀ ਕੀਤਾ? ਨਾਲ ਦਾ ਦੂਜਾ ਕਹਿੰਦਾ ਕੀ ਕਰਨਾ ਸੀ, ਵਾਪਸ ਲੈ ਗਏ ਹੋਣਗੇ, ਆਪਣੇ ਪਰਿਵਾਰ 'ਚ ਦੇ ਦਿੱਤਾ ਹੋਣਾ ਆਪਣੀ ਪਤਨੀ ਨੂੰ, ਆਪਣੇ ਬੱਚਿਆਂ ਨੂੰ। ਅਤੇ ਕਹਿੰਦੇ ਫਿਰ ਇਹਦਾ ਕਹਿਣ ਦਾ ਮਤਲਬ ਕੀ ਕਿ ਤੁਹਾਡੇ ਪਿੰਡ ਦੇ ਇਹਨਾਂ ਨੇ ਆਹ ਦਿੱਤਾ? ਉਹ ਕਹਿੰਦੇ ਇਹਦਾ ਮਤਲਬ ਇਹ ਹੈ ਕਿ ਤੁਸੀਂ ਮੈਨੂੰ ਨਿੰਦਿਆ ਦਿੱਤੀ, ਤੁਸੀਂ ਮੈਨੂੰ ਜੋ ਵੀ ਐਨਰਜੀ ਦਿੱਤੀ, ਤੁਸੀਂ ਜੋ ਮੇਰੇ ਬਾਰੇ ਕਿਹਾ, ਮੈਂ ਉਸ ਚੀਜ਼ ਨੂੰ ਨਹੀਂ ਲਿਆ। ਮੈਂ ਆਪਣਾ ਮਾਲਕ ਆਪ ਹਾਂ, ਮੈਨੂੰ ਮੈਂ ਜਾਣਦਾ ਕਿ ਮੈਂ ਕੀ ਹਾਂ। ਕੋਈ ਮੈਨੂੰ ਨਹੀਂ ਡਿਸਾਈਡ ਕਰ ਸਕਦਾ ਮੇਰੇ ਬਾਰੇ ਕਿ ਮੈਂ ਤੁਸੀਂ ਕੀ ਹੋ, ਤੁਸੀਂ ਕਿਉਂ ਹੋ, ਤੁਸੀਂ ਕੀ ਕਰਨਾ ਅਤੇ ਤੁਸੀਂ ਕੀ ਨਹੀਂ ਕਰਨਾ, ਹੈ ਨਾ? ਕਿ ਮੈਨੂੰ ਪਤਾ ਮੇਰਾ ਰਸਤਾ, ਮੇਰੀ ਮੰਜ਼ਿਲ, ਮੇਰਾ ਮੇਰਾ ਅੰਦਰ ਜੋ ਵੀ ਹੈ, ਮੈਂ ਆਪਣੀ ਪਾਵਰ ਆਪ ਹਾਂ, ਮੇਰੀ ਸ਼ਕਤੀ ਹੈ ਇੱਕ, ਮੇਰੀ ਆਪਣੀ ਸ਼ਕਤੀ ਹੈ, ਅਤੇ ਮੈਨੂੰ ਬਣਾਉਣ ਵਾਲਾ ਉਸ ਤੋਂ ਜ਼ਿਆਦਾ ਸ਼ਕਤੀਵਾਨ ਹੈ, ਅਤੇ ਜਿਸ ਨੇ ਮੈਨੂੰ ਬਣਾਇਆ ਉਸਨੇ ਮੈਨੂੰ ਇੱਦਾਂ ਦਾ ਹੀ ਬਣਾਇਆ ਅਤੇ ਮੈਂ ਇੱਦਾਂ ਹੀ ਰਹਿਣਾ। ਆਪਾਂ ਵੀ ਇਹੀ ਗੱਲ ਕਹਿੰਦੇ ਹਾਂ ਕਿ ਸਮਝੋ ਆਪਣੇ ਆਪ ਨੂੰ, ਆਪਣੀ ਐਨਰਜੀ ਨੂੰ ਸਮਝੋ। ਜਿੱਦਾਂ ਜ਼ਰੂਰੀ ਨਹੀਂ ਹੈ ਕਿ ਕੋਈ ਕਹਿ ਰਿਹਾ ਹੈ ਉਸਦਾ, ਪਰ ਸਾਡੇ 'ਤੇ ਅਸਰ ਹੁੰਦਾ ਹੀ ਦੂਜੇ ਦਾ ਹੈ। ਤੁਸੀਂ ਨੋਟ ਕੀਤਾ ਹੈ, ਕਿਸੇ ਨੇ ਕੋਈ ਗੱਲ ਕਹਿ ਦਿੱਤੀ, ਚਾਰ ਦਿਨ ਸਾਡੇ ਦਿਮਾਗ 'ਚੋਂ ਨਹੀਂ ਨਿਕਲਦੀ। ਹੁਣ ਜਦੋਂ ਚਾਰ ਦਿਨ ਗੱਲ ਸਾਡੇ ਦਿਮਾਗ 'ਚੋਂ ਨਹੀਂ ਨਿਕਲਦੀ, ਅਸੀਂ ਡਿਸਟਰਬ ਹੋ ਗਏ, ਸਾਡੀ ਨੀਂਦ ਖਰਾਬ ਹੋਈ, ਸਾਨੂੰ ਮੈਡੀਸਨ ਦੀ ਜ਼ਰੂਰਤ ਪਈ, ਸਾਡਾ ਸਿਰ ਦੁਖਿਆ, ਅਸੀਂ ਪਰੇਸ਼ਾਨ, ਬੇਚੈਨੀ ਵਧੀ ਸਾਡੀ, ਸਾਡੇ ਘਰ ਦਾ ਮਾਹੌਲ ਖਰਾਬ ਹੋਇਆ, ਉਹਦੇ ਨਾਲ ਸਾਡਾ ਸਰੀਰ ਵੀ ਡਾਊਨ ਹੋਇਆ। ਕਿਹਨੇ ਭੁਗਤਿਆ? ਸਾਡੇ ਪਰਿਵਾਰ ਨੇ, ਸਾਡੇ ਬੱਚਿਆਂ ਨੇ, ਸਾਡੇ ਆਲੇ ਦੁਆਲੇ ਨੇ, ਅਤੇ ਉਸ ਤੋਂ ਜ਼ਿਆਦਾ ਅਸੀਂ। ਕਿਸੇ ਦਾ ਕੀ ਕਿਹਾ ਦੱਸੋ? ਅਗਲਾ ਤਾਂ ਕਹਿ ਕੇ ਚਾਰ ਗੱਲਾਂ ਪਰੇ ਹੋ ਗਿਆ, ਨਾ ਲਓ।
ਕੁਛ ਵੀ ਚੀਜ਼ ਕੁਛ ਵੀ ਚੀਜ਼ ਜੋ ਤੁਹਾਡੇ ਮਨ ਨੂੰ ਚੰਗੀ ਨਹੀਂ ਲੱਗਦੀ, ਉੱਠ ਜਾਓ ਉੱਥੋਂ, ਖੜ੍ਹੇ ਹੋ ਜਾਓ, ਨਾ ਸੁਣੋ, ਆਪਣਾ ਟਾਈਮ ਵੇਸਟ ਨਾ ਕਰੋ। ਜਦੋਂ ਵਾਰ-ਵਾਰ ਇੱਕ ਚੀਜ਼ ਦੀ ਐਨਰਜੀ ਨੂੰ ਤੁਸੀਂ ਲੈਣਾ ਸ਼ੁਰੂ ਕਰਦੇ ਹੋ ਤਾਂ ਤੁਸੀਂ ਤਕਰੀਬਨ ਉੱਦਾਂ ਦੇ ਹੋ ਜਾਂਦੇ ਹੋ। ਜੇ ਕਿਸੇ ਨੂੰ ਬਦਲਿਆ ਨਹੀਂ ਜਾ ਸਕਦਾ ਤਾਂ ਉਸਨੂੰ ਨਾ ਬਦਲੋ, ਆਪਣੇ ਆਪ ਨੂੰ ਵੀ ਨਾ ਬਦਲੋ। ਬਦਲਣ ਦੀ ਕੋਸ਼ਿਸ਼ ਜ਼ਰੂਰ ਕਰੋ। ਜਦੋਂ ਬਦਲੋ ਨਾ ਜਾ ਸਕੇ, ਉਸਨੂੰ ਉਸੇ ਤਰ੍ਹਾਂ ਸਵੀਕਾਰ ਕਰ ਲਓ। ਜਿਹੜਾ ਆਪਣਾ ਹੈ ਉਸਨੂੰ ਸਵੀਕਾਰ ਕਰ ਲਓ, ਜਿਹੜਾ ਆਪਣਾ ਨਹੀਂ ਹੈ ਉਸਨੂੰ ਛੱਡ ਦਿਓ, ਦੂਰ ਹੋ ਜਾਓ ਉਸ ਤੋਂ। ਖੁਸ਼ ਰਵੋਗੇ, ਖੁਸ਼ ਰਵੋਗੇ, ਸੱਚਾਈ ਆ। ਬਦਲਦੇ ਬਦਲਦੇ ਆਪਣਾ ਅਸਤਿਤਵ ਵੀ ਘੱਟ ਕਰ ਲਓਗੇ, ਆਪਣੀ ਐਨਰਜੀ ਵੀ ਖਤਮ ਕਰ ਲਓਗੇ। ਸਗੋਂ ਉਹ ਹੋ ਜਾਏਗਾ ਕਿ ਲੈ ਇਹਨੂੰ ਬਦਲਦਿਆਂ ਬਦਲਦਿਆਂ ਤੇ ਮੇਰਾ ਦਿਮਾਗ ਹੀ ਖਰਾਬ ਹੋ ਗਿਆ, ਮੇਰੀ ਅੱਧੀ ਜ਼ਿੰਦਗੀ ਲੰਘ ਗਈ। ਮੁੜ ਕੇ ਕਿਹਨੂੰ ਸੁਣਾਉਂਦੇ ਫਿਰੋਗੇ? ਕਿਉਂਕਿ ਜ਼ਿੰਦਗੀ ਤੁਹਾਡੀ ਲੰਘੀ ਹੈ, ਟਾਈਮ ਤੁਹਾਡਾ ਲੰਘਿਆ ਹੈ, ਖੁਸ਼ੀਆਂ ਤੁਹਾਡੀਆਂ ਦਿੱਤੀਆਂ ਨੇ ਤੁਸੀਂ ਦੂਜੇ ਨੂੰ, ਖਰਾਬ ਕੀਤੀਆਂ ਨੇ, ਤੇ ਸਾਰਾ ਕੁਛ ਕਿਹਦਾ ਜਾ ਰਿਹਾ? ਸਾਡਾ ਆਪਣਾ। ਜਾਗੋ ਬਈ ਜਾਗੋ, ਤਰਕ ਹੈ, ਲੌਜਿਕ ਹੈ, ਚੀਜ਼ਾਂ ਨੇ ਇਫੈਕਟ ਕਰਦੀਆਂ ਨੇ, ਪਰ ਕਿੱਦਾਂ, ਕਿਵੇਂ, ਕੋਈ ਸਾਡੇ 'ਤੇ ਕਿੰਨਾ ਕੁ ਅਸੀਂ ਇਫੈਕਟ ਕਰਦਾ ਹੈ, ਸਾਡੇ 'ਤੇ ਡਿਪੈਂਡ ਕਰਦਾ। ਦੂਜੇ ਨੂੰ ਕੋਸਣਾ, ਦੂਜੇ ਅਨੁਸਾਰ ਜ਼ਿੰਦਗੀ ਜਿਉਣਾ। ਤੁਸੀਂ ਚਾਰ ਜਾਣੇ ਬੈਠ ਕੇ ਦੇਖ ਲਿਓ, ਆਪਣੇ ਬਾਰੇ ਕੋਈ ਗੱਲ ਹੀ ਨਹੀਂ ਕਰਦਾ, ਬਸ ਗੱਲਾਂ ਹੀ ਦੂਜਿਆਂ ਬਾਰੇ ਹੁੰਦੀਆਂ ਨੇ। ਉਹ ਐ, ਉਹ ਐ, ਮੈਂ ਇੱਦਾਂ, ਉਹ ਇੱਦਾਂ, ਉਹ ਇੱਦਾਂ, ਮੈਂ ਇੱਦਾਂ, ਮਤਲਬ ਕ੍ਰਿਟੀਸਾਈਜ਼ ਕਰਨਾ। ਦੇਖੋ ਜੀ ਉਹਦੇ 'ਚ ਆਹ ਤੇ ਮੇਰੇ 'ਚ ਆਹ। ਜੋ ਤੁਹਾਡੇ 'ਚ ਹੈ ਤੁਹਾਡੇ 'ਚ ਹੀ ਹੈ, ਉਹ ਤੁਹਾਡੇ 'ਚ ਹੀ ਰਹਿਣਾ ਹੈ। ਤੁਸੀਂ ਦੂਜੇ ਨਾਲ ਕ੍ਰਿਟੀਸਾਈਜ਼ ਨਾ ਕਰੋ, ਕਿਉਂਕਿ ਦੂਜਾ ਜਿਸ ਤਰ੍ਹਾਂ ਦਾ ਹੈ ਉਹ ਉੱਦਾਂ ਦਾ ਹੀ। ਨਾ ਉਹ ਬਣਨ ਦੀ ਕੋਸ਼ਿਸ਼ ਕਰੋ ਅਤੇ ਨਾ ਆਪਣੇ ਆਪ ਨੂੰ ਉਸਦੀ ਕਾਪੀ ਕਰਨ ਦੀ ਕੋਸ਼ਿਸ਼ ਕਰੋ ਅਤੇ ਨਾ ਹੀ ਆਪਣੇ ਆਪ ਨੂੰ ਉਸਦੇ ਹਵਾਲੇ ਕਰੋ ਕਿ ਬਾਈ ਉਹ ਤਾਂ ਵਧੀਆ ਅਤੇ ਮੈਂ ਹੁਣ ਉਹਦੇ ਵਰਗਾ ਹੀ ਹੋ ਜਾਣਾ ਹੈ। ਬਹੁਤ ਮਹਾਨ ਹੋ, ਬਹੁਤ ਅੱਛੇ ਹੋ ਤੁਸੀਂ। ਇਹ ਦੁਨੀਆ 'ਚ ਇੱਕ ਵਾਰੀ ਆਉਣਾ ਹੈ ਅਤੇ ਇੱਕ ਵਾਰੀ ਆਉਣ ਦਾ ਮਤਲਬ ਹੈ ਕਿ ਖੁਸ਼ ਰਹਿਣਾ ਹੈ, ਠੀਕ ਹੈ। ਚਲੋ, ਉਨੱਤੀ ਜੁਲਾਈ ਵੀਹ ਸੌ ਚੌਵੀ ਦਿਨ ਸੋਮਵਾਰ ਹੈ, ਤਿਥੀ ਨੌਵੀਂ ਹੈ, ਨੌਵੀਂ ਤਿਥੀ ਸ਼ਰਵਣ, ਜੋ ਸਾਉਣ ਦਾ ਮਹੀਨਾ ਚੱਲ ਰਿਹਾ ਅਤੇ ਕ੍ਰਿਸ਼ਨ ਪੱਖ ਹੈ, ਅਤੇ ਅੱਜ ਕ੍ਰਿਸ਼ਨ ਪੱਖ ਦੀ ਨੌਵੀਂ ਤਿਥੀ ਤੇ ਭਰਨੀ ਨਕਸ਼ਤਰ ਸਵੇਰੇ ਦਸ ਵੱਜ ਕੇ ਪਚਵੰਜਾ ਮਿੰਟ ਤੱਕ ਭਰਨੀ ਨਕਸ਼ਤਰ ਰਹੇਗਾ। ਦਿਨ ਦਾ ਪੱਖ ਜੋ ਅੱਜ ਹਨੇਰ ਪੱਖ ਚੱਲ ਰਿਹਾ ਨਾ, ਜੋ ਸੋਮਵਾਰ ਵਾਲੇ ਦਿਨ ਸ਼ਾਮ ਨੂੰ ਪੰਜ ਵੱਜ ਕੇ ਛਪੰਜਾ ਮਿੰਟ ਤੱਕ ਨੌਵੀਂ ਤਿਥੀ ਰਹਿਣੀ ਹੈ। ਉਸ ਤੋਂ ਬਾਅਦ ਹਨੇਰ ਦੀ ਦਸਵੀਂ ਤਿਥੀ ਦਾ ਪੱਖ ਸ਼ੁਰੂ ਹੋ ਜਾਏਗਾ, ਠੀਕ ਹੈ। ਸੋਮਵਾਰ ਤੇ ਭਰਨੀ ਨਕਸ਼ਤਰ ਤੇ ਚੰਦਰਮਾ ਮੇਸ਼ ਰਾਸ਼ੀ ਵਿੱਚ ਹੀ ਰਹਿਣਗੇ ਸ਼ਾਮ ਤੱਕ। ਸ਼ਾਮ ਨੂੰ ਚਾਰ ਵੱਜ ਕੇ ਪੰਤਾਲੀ ਮਿੰਟ ਤੇ ਬ੍ਰਿਖ ਰਾਸ਼ੀ ਵਿੱਚ ਉੱਚਦੇ ਹੋ ਜਾਣਗੇ, ਜੋ ਬੜੀ ਵਧੀਆ ਗੱਲ ਹੈ। ਭਦਰਾ ਉਨੱਤੀ ਤੇਈ ਤੋਂ ਸਵੇਰੇ ਤੜਕੇ ਕੱਲ੍ਹ ਤੋਂ ਭਦਰਾ ਸ਼ੁਰੂ ਹੋ ਜਾਣੀ ਹੈ, ਠੀਕ ਹੈ। ਚੰਦਰਮਾ ਦੇ ਅਨੁਸਾਰ ਚੰਦਰ ਸਾਡੇ ਮਨ ਦਾ ਕਾਰਕ ਹੈ। ਮਨ ਦੀਆਂ ਸਥਿਤੀਆਂ ਵਾਰ-ਵਾਰ ਬਦਲਦੀਆਂ ਨੇ, ਇਹਨੂੰ ਕੰਟਰੋਲ ਕਰਨਾ ਬਹੁਤ ਔਖਾ ਹੈ। ਚਲੋ ਕੋਈ ਗੱਲ ਨਹੀਂ, ਨਾਮੁਮਕਿਨ ਤੇ ਨਹੀਂ ਹੈ ਨਾ, ਪਰ ਬਦਲਦੀ ਹੋਈ ਸਥਿਤੀ ਦੇ ਮੁਤਾਬਕ ਆਪਣੇ ਮਨ ਨੂੰ ਸਮਝ ਕੇ ਉਸ ਅਨੁਸਾਰ ਇਸ ਉਲਝੇਵਿਆਂ ਦੇ ਵਿੱਚ ਆਪਣੇ ਆਪ ਨੂੰ ਖੁਸ਼ ਰੱਖਣਾ ਹੀ ਅਸਲ ਵਿੱਚ ਜੋ ਜੋਤਿਸ਼ ਹੈ, ਹਨਾ? ਤੇ ਇਸ ਮੁਤਾਬਕ ਹੀ ਤੁਸੀਂ ਸਹੀ ਕਰਨਾ ਹੈ। ਸਹੀ ਮਤਲਬ ਜੋ ਸਾਡੇ ਮਨ ਨੂੰ ਖੁਸ਼ ਕਰਦਾ ਹੈ। ਚੰਦਰ ਮੰਗਲ ਦੇ ਘਰ ਵਿੱਚ ਹੈ, ਗੁਰੂ ਤੇ ਮੰਗਲ ਬ੍ਰਿਖ ਰਾਸ਼ੀ ਵਿੱਚ ਨੇ, ਸੂਰਜ ਸ਼ੁੱਕਰ ਹਜੇ ਬਣੇ ਹੋਇਆ ਕਰਕ ਰਾਸ਼ੀ ਵਿੱਚ, ਸਿੰਘ ਰਾਸ਼ੀ ਵਿੱਚ ਬੁੱਧ ਨੇ, ਰਾਹੂ ਕੇਤੂ ਕੰਨਿਆ ਤੇ ਮੀਨ ਵਿੱਚ ਤੇ ਸ਼ਨੀ ਚੱਲ ਰਿਹਾ ਕੁੰਭ ਰਾਸ਼ੀ ਵਿੱਚ। ਰਾਹੂ ਕਾਲ ਦਾ ਟਾਈਮ ਅੱਜ ਦੇ ਦਿਨ ਸੋਮਵਾਰ ਵਾਲੇ ਦਿਨ ਸਾਢੇ ਸੱਤ ਤੋਂ ਲੈ ਕੇ ਨੌ ਵਜੇ ਤੱਕ ਰਹੇਗਾ। ਸਭ ਤੋਂ ਪਹਿਲਾਂ ਜਾਣਾਂਗੇ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੇ ਲਗਨ ਵਿੱਚ ਚੰਦਰ ਚੱਲ ਰਿਹਾ, ਥੋੜੀ ਸਿਹਤ ਖਰਾਬ ਹੈ, ਥੋੜਾ ਗਲਾ ਖਰਾਬ ਹੈ, ਥੋੜੀ ਪਰੇਸ਼ਾਨੀ ਤੁਹਾਡੀ ਵਧੇਗੀ। ਜਿੱਦੀ ਬਣ ਕੇ ਢੀਠ ਬਣ ਕੇ ਕੋਈ ਕੰਮ ਨਹੀਂ ਕਰਨਾ। ਪ੍ਰੇਮ ਸੰਬੰਧ ਚੰਗੇ ਆ ਤੇ ਬਸ ਥੋੜੀ ਜਿਹੀ ਕੈਲਸ਼ੀਅਮ ਦੀ ਕਮੀ ਹੈ, ਧੁੱਪ ਵਿੱਚ ਨਹੀਂ ਬੈਠ ਸਕਦੇ ਤਾਂ ਕਮ ਸੇ ਕਮ ਥੋੜੀ ਦੇਰ ਪੈਰਾਂ ਨੂੰ ਧੁੱਪ ਵਿੱਚ ਕਰਕੇ ਤੇ ਤਲੀਆਂ ਤੇ ਧੁੱਪ ਜ਼ਰੂਰ ਲਗਾਓ ਤਾਂ ਕਿ ਮੰਗਲ ਬ੍ਰਹਿਸਪਤ ਸ਼ੁਭ ਹੋਣ। ਬ੍ਰਹਿਸਪਤ ਪੈਰਾਂ ਦੇ ਕਾਰਕ ਮੰਨੇ ਜਾਂਦੇ ਆ। ਹਲਦੀ ਮੱਥੇ ਤੇ ਲਾ ਲਓ, ਦਿਨ ਅੱਛਾ ਹੋ ਜਾਏਗਾ। ਟੌਰਸ ਬ੍ਰਿਖ ਰਾਸ਼ੀ ਵਾਲੇ ਥੋੜੇ ਖਰਚਿਆਂ ਤੇ ਕੰਟਰੋਲ ਕਰੋ। ਨਕਸ਼ਤਰ ਜੋ ਚੱਲ ਰਿਹਾ ਨਾ ਚੰਦਰਮਾ ਦਾ, ਇਹ ਸ਼ੁੱਕਰ ਦਾ ਹੈ ਤੇ ਸ਼ੁੱਕਰ ਅੱਜ ਤੁਹਾਡੇ ਲਗਨ ਦਾ ਮਾਲਕ ਹੈ, ਤਾਂ ਇਸ ਕਰਕੇ ਜਿੰਨੇ ਖਰਚੇ ਓਨਾ ਪੈਸਾ। ਖਰਚਿਆਂ ਨੂੰ ਲੈ ਕੇ ਬਹੁਤੇ ਪਰੇਸ਼ਾਨ ਨਾ ਹੋਇਆ ਕਰੋ, ਪੈਸੇ ਖਰਚਣ ਲਈ ਹੁੰਦੇ ਆ, ਤਾਂ ਇਸ ਕਰਕੇ ਖਰਚੇ ਕੀਤੇ ਆ ਠੀਕ ਆ, ਕਰਮਾਂ 'ਚ ਹੋਏ ਤਾਂ ਹੋਰ ਆ ਜਾਣਗੇ, ਨਹੀਂ ਆਏ ਤਾਂ ਨਹੀਂ ਖਰਚਾਂਗੇ, ਇਹ ਸੋਚਿਆ ਕਰੋ, ਠੀਕ ਹੈ। ਤੇ ਨਾਲ ਪਤਾਸੇ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ, ਵਧੀਆ ਜਿਹੀ ਡਰੈਸ ਪਾਣੀ ਹੈ ਤੇ ਖੂਬ ਸਾਰਾ ਪਰਫਿਊਮ ਲਗਾਉਣਾ ਹੈ। ਜੈਮਿਨੀ ਮਿਥੁਨ ਰਾਸ਼ੀ ਵਾਲੇ, ਮਿਥੁਨ ਰਾਸ਼ੀ ਦੇ ਲਈ ਲక్ష్ਮੀ ਦਾ ਧੂੰਆਂ ਵਾਧੂ ਨਿਕਲ ਰਿਹਾ ਤੁਹਾਡੇ ਵੀ, ਜ਼ੁਬਾਨ ਦਾ ਤੱਤਾਪਣ ਵੀ ਥੋੜੇ ਰਿਸ਼ਤੇ ਖਰਾਬ ਕਰਦਾ ਪਿਆ ਹੈ। ਤੇ ਕਿਉਂਕਿ ਬੁੱਧ ਜੋ ਤੁਹਾਡੀ ਲਗਨ ਦਾ ਮਾਲਕ ਹੈ ਉਹ ਸੂਰਜ ਦੇ ਘਰ 'ਚ ਹੈ, ਸੂਰਜ ਅਗਨੀ ਤੱਤਵ ਗ੍ਰਹਿ ਆ ਤੇ ਸੂਰਜ ਬੈਠਾ ਤੁਹਾਡੀ ਜ਼ੁਬਾਨ ਦੇ ਖਾਨੇ 'ਚ, ਜਾਣੀ ਦੂਸਰੇ ਖਾਨੇ। ਗੱਲ ਕੀ ਹੈ ਕਿ ਅੱਜ ਦੇ ਦਿਨ ਸ਼ੁੱਕਰ ਦਾ ਨਕਸ਼ਤਰ ਹੈ, ਗਾਂ ਨੂੰ ਰੋਟੀ ਪਾਉਣਾ ਸ਼ੁਭ ਰਹੇਗਾ ਤੇ ਮੱਥੇ ਤੇ ਚੰਦਨ ਲਗਾਉਣਾ ਮਨ ਨੂੰ ਸ਼ਾਂਤੀ ਦੇਵੇਗਾ। ਕੈਂਸਰ ਕਰਕ ਰਾਸ਼ੀ ਵਾਲੇ, ਸਿਤਾਰੇ ਕਰਕ ਰਾਸ਼ੀ ਵਾਲਿਆਂ ਦੇ ਸ਼ੁੱਕਰ ਦਾ ਨਕਸ਼ਤਰ ਮਿੱਤਰ ਨਹੀਂ ਹੈ, ਕੋਈ ਨਾ ਕੋਈ ਤੋਹਮਤ ਲੱਗੀ, ਕਿਸੇ ਨੇ ਕੋਈ ਗੱਲ ਕਹੀ, ਬਸ ਦਿਮਾਗ ਹੋ ਗਿਆ ਖਰਾਬ। ਐਲੀਗੇਸ਼ਨ ਤੋਹਮਤ ਦੇ ਡਰ ਤੋਂ ਚੀਜ਼ਾਂ ਬੰਦ ਕਰਨ ਦੀ ਬਜਾਏ, ਲੜਨ ਦੀ ਬਜਾਏ ਉਸ ਚੀਜ਼ ਨੂੰ ਛੱਡਣਾ ਤੁਸੀਂ ਤੇ ਕੀ ਕਰਨਾ, ਹਲਕਾ ਜਿਹਾ ਮਿਊਜ਼ਿਕ ਸੁਣਨਾ ਹੈ। ਕੰਮਕਾਰ ਜੋ ਪਰਿਵਰਤਨ ਕਰ ਰਹੇ ਹੋ, ਚੇਂਜ ਕਰ ਰਹੇ ਹੋ, ਅਗਰ ਲੱਗ ਰਿਹਾ ਉਸ ਵਿੱਚ ਥੋੜੀ ਡਿਸਟਰਬੈਂਸ ਹੋ ਰਹੀ ਹੈ ਤਾਂ ਤੁਸੀਂ ਉਸ ਨੂੰ ਸਹੀ ਕਰਨ ਦੇ ਲਈ ਕੀ ਕਰਨਾ ਹੈ, ਚੰਦਰਮਾ ਨੂੰ ਸਹੀ ਕਰਨਾ, ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਤੇ ਮਾਂ ਦੇ ਪੈਰੀਂ ਹੱਥ ਲਾ ਦੇਣੇ ਆ। ਲਿਓ ਸਿੰਘ ਰਾਸ਼ੀ ਵਾਲੇ, ਪ੍ਰਾਪਰਟੀ ਨਾਲ ਸੰਬੰਧਿਤ ਕੰਮ ਕਰਨ ਵਾਲਿਆਂ ਦੇ ਕੰਮ ਹੋ ਜਾਣੇ ਆ। ਵਾਧੂ ਖੱਜਲ ਖੁਆਰੀ ਦਿਮਾਗ ਤੇ ਥੋੜੀ ਜਿਹੀ ਹਾਵੀ ਰਹਿਣੀ ਆ। ਨਾਨਕੇ ਦਾਦਕੇ ਪੱਖ ਤੋਂ ਥੋੜੀ ਜਿਹੀ ਪਰੇਸ਼ਾਨੀ ਆ ਸਕਦੀ ਹੈ। ਕਿਸਮਤ ਦੇ ਸਥਾਨ ਵਿੱਚ ਚੰਦਰ ਪਰ ਸ਼ੁੱਕਰ ਦਾ ਨਕਸ਼ਤਰ ਮਿੱਤਰ ਨਹੀਂ ਹੈ। ਸੋਚ ਸਾਤਵਿਕ ਤੇ ਧਾਰਮਿਕ ਕੰਮਾਂ ਵਿੱਚ ਰੁਚੀ ਅੱਜ ਵਧਣ ਵਾਲੀ ਹੈ। ਨੌ ਘੁੱਟ ਪਾਣੀ ਦੇ ਪੀ ਲਓ ਕਿਸੇ ਧਾਰਮਿਕ ਸਥਾਨ ਤੇ ਜਾ ਰਹੇ ਹੋ ਤਾਂ। ਵਰਗੋ ਕੰਨਿਆ ਰਾਸ਼ੀ ਵਾਲੇ, ਸਿਤਾਰੇ ਕੰਨਿਆ ਰਾਸ਼ੀ ਵਾਲਿਆਂ ਦੇ ਸ਼ੁੱਕਰ ਦਾ ਨਕਸ਼ਤਰ ਤੇ ਕਿਸਮਤ ਤੇ ਭਰੋਸਾ ਤੇ ਕਿਸਮਤ ਦੇ ਸਿਤਾਰੇ ਤੁਹਾਡੇ ਚਮਕਣ ਲਈ ਸਿਤਾਰੇ ਬੁਲੰਦ ਨੇ। ਦਿਨ ਅੱਛਾ ਜਾਏਗਾ, ਆਪਣੇ ਆਪ ਤੇ ਮਾਣ ਜਿਹਾ ਰਹੇਗਾ। ਪਰ ਚੰਦਰ ਕਿਉਂਕਿ ਅੱਠਵੇਂ ਸਥਾਨ ਵਿੱਚ ਹੈ, ਨਕਸ਼ਤਰ ਭਾਵੇਂ ਮਿੱਤਰ ਹੈ, ਚੰਦਰ ਅੱਠਵੇਂ ਸਥਾਨ ਵਿੱਚ ਡਿਸੀਜ਼ਨ ਲੈਣ ਵਿੱਚ ਪ੍ਰੋਬਲਮ ਆਏਗੀ। ਬਸ ਇੱਕ ਅਜੀਬ ਜਿਹਾ ਡਰ ਲੱਗਿਆ, ਆ ਨਾ ਹੋ ਜੇ ਕਿਤੇ, ਆ ਨਾ ਹੋ ਜੇ, ਐਦਾਂ ਦੀ ਥੋੜੀ ਜਿਹੀ ਡਰ ਜਿਹਾ ਪੈਰ ਬਣਨ ਵਾਲਾ। ਚਲੋ ਜੋ ਹੋਏਗੀ ਦੇਖੀ ਜਾਏਗੀ। ਪਰਿਵਾਰ ਨੂੰ ਤੇ ਸਭ ਨੂੰ ਨਾਲ ਲੈ ਕੇ ਜ਼ਰੂਰ ਚੱਲਣਾ ਹੈ ਤੇ ਮਨ ਦੀ ਮਜ਼ਬੂਤੀ ਦੇ ਲਈ ਤੁਸੀਂ ਅੱਜ ਕੀ ਕਰਨਾ ਹੈ, ਤੁਲਸੀ ਦੇ ਪੱਤੇ ਦਾ ਸੇਵਨ ਕਰ ਲੈਣਾ। ਲਿਬਰਾ ਤੁਲਾ ਰਾਸ਼ੀ ਵਾਲੇ, ਧਨ ਲਈ, ਕੰਮ ਕਾਰ ਲਈ, ਬਿਜ਼ਨਸ ਲਈ ਸਿਤਾਰੇ ਚੰਗੇ। ਆਪਣੀ ਫਿਟਨੈਸ ਵੱਲ ਧਿਆਨ ਦਿਓ ਤੁਸੀਂ। ਆਪਣੀ ਪਰਸਨੈਲਿਟੀ ਨੂੰ ਨਿਖਾਰਨ ਲਈ ਕੀਤੇ ਗਏ ਯਤਨ ਤੁਹਾਡੇ ਸਕਸੈਸ ਹੋਣ ਵਾਲੇ ਆ। ਸੋਸ਼ਲ ਮੀਡੀਆ ਨਾਲ ਕੰਮ ਕਰਦੇ ਹੋ ਤਾਂ ਨਵੀਂ ਆਫਰ ਮਨ ਨੂੰ ਖੁਸ਼ੀ ਦੇਣ ਵਾਲੀ ਹੈ। ਦਿਨ ਅੱਛਾ ਜਾਏਗਾ, ਬਸ ਜ਼ਿਆਦਾ ਇਮੋਸ਼ਨਲ ਹੋ ਕੇ ਕੋਈ ਕੰਮ ਨਹੀਂ ਕਰਨਾ। ਮਨ ਦੀ ਬਜਾਏ ਥੋੜ੍ਹਾ ਦਿਮਾਗ ਨੂੰ ਨਾਲ ਲੈ ਕੇ ਚੱਲੋਗੇ ਤਾਂ ਡਿਸੀਜਨ ਤੇ ਪ੍ਰਾਊਡ ਜਿਹਾ ਹੋਵੇਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਸਿਤਾਰੇ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਥੋੜ੍ਹਾ ਦਿਨ ਲੰਘਣ ਤੇ ਸ਼ਾਮ ਨੂੰ ਥੋੜ੍ਹੀ ਜਿਹੀ ਪਰੇਸ਼ਾਨੀ ਵਾਲੇ ਆ। ਲੱਗੇਗਾ ਕਿ ਕੋਸ਼ਿਸ਼ ਬਹੁਤ ਕਰਦੇ ਆ, ਪਲੈਨਿੰਗਾਂ ਧਰੀਆਂ ਦੀਆਂ ਧਰੀਆਂ ਰਹਿ ਜਾਂਦੀਆਂ ਨੇ। ਇਹ ਸ਼ੁੱਕਰ ਦੇ ਨਕਸ਼ਤਰ ਕਰਕੇ ਆ। ਸ਼ੁੱਕਰ ਬਿਜ਼ਨਸ ਕੰਮਕਾਰ ਨੂੰ ਚੰਗਾ ਕਰੇਗਾ, ਪਰ ਥੋੜ੍ਹੀ ਬਹੁਤੀ ਨਾਲੋਂ ਨਾਲ ਜ਼ਿਆਦਾ ਮਿਹਨਤ ਕਰਨੀ ਪਏਗੀ ਤੇ ਖੱਜਲ ਖੁਆਰੀ ਬਚ ਸਕਦੀ ਹੈ। ਨੀਲਾ ਰੰਗ ਨਾ ਪਾਓ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਫੈਸਲੇ ਹੱਕ ਵਿੱਚ ਹੋਣਗੇ, ਦਿਮਾਗ ਅੱਛਾ ਰਹੇਗਾ। ਔਲਾਦ ਤੇ ਔਲਾਦ ਦੀ ਪ੍ਰਾਪਤੀ ਲਈ ਕੀਤੇ ਯਤਨ ਸਕਸੈਸ ਦੇਣਗੇ। ਮਿਸ਼ਰੀ ਦਾ ਸੇਵਨ ਕਰਨਾ, ਮਿਸ਼ਰੀ ਤੇ ਚੌਲ ਜਲ ਪ੍ਰਵਾਹ ਕਰਨਾ ਦਿਨ ਨੂੰ ਹੋਰ ਬਿਹਤਰ ਬਣਾਉਣਗੇ। ਕੈਪਰੀਕੌਨ ਮਕਰ ਰਾਸ਼ੀ ਵਾਲੇ, ਧਿਆਨ ਰੱਖੋ ਪਿਤਾ ਨਾਲ ਬਹਿਸਬਾਜ਼ੀ ਕਰਨੀ ਸੂਰਜ ਤੇ ਸ਼ੁੱਕਰ ਦੋਨਾਂ ਦੇ ਫਲ ਨੂੰ ਖਰਾਬ ਕਰੇਗੀ। ਸ਼ੁੱਕਰ ਤੁਹਾਡੀ ਕਿਸਮਤ ਦਾ ਮਾਲਕ ਹੈ ਤੇ ਸੌਰੀ ਦਸਵੇਂ ਖਾਨੇ ਦਾ ਮਾਲਕ ਹੈ। ਦਸਵੇਂ ਸਥਾਨ ਵਿੱਚ ਬੈਠ ਦਸਵੇਂ ਖਾਨੇ ਦਾ ਮਾਲਕ ਸੱਤਵੇਂ ਬੈਠਣ ਕਰਕੇ ਕਿਸੇ ਨਾਲ ਵੀ ਆਪਣੇ ਦਿਲ ਦੇ ਭੇਤ ਤੇ ਆਪਣੇ ਕੰਮ ਕਾਰ ਦੇ ਭੇਤ ਨਾ ਖੋਲ੍ਹੋ। ਦੁੱਧ ਮੱਥੇ 'ਤੇ ਲਾ ਕੇ ਰੱਖੋ ਤੇ ਜਦੋਂ ਤੱਕ ਬੁੱਧ ਅੱਠਵੇਂ ਸਥਾਨ ਵਿੱਚ ਹੈ, ਕਿਸੇ ਪੇਪਰ 'ਤੇ ਸਾਈਨ ਵੀ ਬਹੁਤ ਧਿਆਨ ਨਾਲ ਕਰੋ, ਠੀਕ ਹੈ। ਦਿਨ ਅੱਛਾ ਜਾਵੇ ਤਾਂ ਉਸ ਦੇ ਲਈ ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰੋ। ਅਕਿਊਰਸ ਕੁੰਭ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਅੱਛੇ ਆ, ਪਰ ਟੈਂਪਰੇਰੀ ਤੌਰ ਤੇ ਬਣ ਰਿਹਾ ਮੰਗਲੀਕ ਯੋਗ ਥੋੜ੍ਹਾ ਮੰਗਲਮਈ ਕੰਮਾਂ 'ਚ ਰੁਕਾਵਟਾਂ ਪਾ ਸਕਦਾ ਹੈ। ਸਰਕਲ ਦਾ ਸਾਥ ਮਿਲੇਗਾ, ਘੁੰਮਣ ਫਿਰਨ ਦਾ ਮਨ ਬਣੇਗਾ, ਦੋਸਤ ਮਿੱਤਰਾਂ ਨਾਲ ਕਿਤੇ ਪਿਕਚਰ ਵਗੈਰਾ ਦੇਖਣ ਜਾ ਰਹੇ ਹੋ ਤਾਂ ਅੱਛੀ ਗੱਲ ਹੈ, ਪਰ ਸੈਰ ਜ਼ਰੂਰ ਕਰਨੀ ਹੈ ਗ੍ਰਹਿਾਂ ਦੀ ਸ਼ੁਭਤਾ ਦੇ ਲਈ। ਵਿਦੇਸ਼ ਵੱਲੋਂ ਸਿਤਾਰੇ ਅੱਛੇ ਆ, ਚੰਗੀ ਖਬਰ ਤੇ ਵੀਜ਼ਾ ਵਗੈਰਾ ਲੱਗ ਸਕਦਾ ਹੈ। ਤੇ ਨਾਲ ਲੱਤਾਂ 'ਚ ਅਗਰ ਦਰਦ ਹੋਵੇ ਤਾਂ ਕੀ ਕਰਨਾ, ਚਾਂਦੀ ਕੋਲ ਰੱਖਣੀ ਹੈ। ਪਾਈਸਸ ਮੀਨ ਰਾਸ਼ੀ ਵਾਲਿਆਂ ਦੇ ਲਈ ਦੁੱਧ ਮੱਥੇ ਤੇ ਲਾਓ। ਦਿਨ ਦੀ ਸ਼ੁਰੂਆਤ ਦੁੱਧ ਦਾ ਪੈਕੇਟ ਧਾਰਮਿਕ ਸਥਾਨ ਤੇ ਰੱਖ ਕੇ ਵੀ ਕਰ ਸਕਦੇ ਹੋ। ਨਾਲ ਹੀ ਕੇਲੇ ਮੰਦਰ ਦਿਓ ਜਾਂ ਬੱਚਿਆਂ ਨੂੰ ਦਿਓ, ਦਿਨ ਵਧੀਆ ਜਾਏਗਾ। ਧਨ, ਕੰਮ ਕਾਰ, ਬਿਜ਼ਨਸ ਪਹਿਲਾਂ ਦੀ ਤਰ੍ਹਾਂ ਚੱਲੇਗਾ, ਕਿਸੇ ਤਰ੍ਹਾਂ ਦਾ ਕੋਈ ਚੇਂਜ ਨਹੀਂ ਹੋਏਗਾ। ਬਸ ਇੱਕ ਦੋ ਉਪਾਅ ਕਰਨ ਤੇ ਸ਼ੁਭਤਾ ਤੇ ਨਾਲ ਕੋਸ਼ਿਸ਼ ਕਰਨੀ ਹੈ, ਥੋੜ੍ਹੀ ਮੈਡੀਟੇਸ਼ਨ ਕਰਨੀ ਹੈ, ਬ੍ਰਹਿਸਪਤ ਮਜ਼ਬੂਤ ਹੁੰਦਾ ਹੈ, ਠੀਕ ਹੈ। A C G astrology with logic, ਯਾਨੀ ਸਿਤਾਰਿਆਂ ਦੇ ਮੁਤਾਬਕ ਆਪਾਂ ਜਾਣਦੇ ਹਾਂ ਗ੍ਰਹਿ ਕਿੱਥੇ ਬੈਠਦੇ ਆ, ਕਿੱਦਾਂ ਬੈਠਦੇ ਆ, ਕੀ ਕਰਦੇ ਆ, ਕਿਸ ਤਰ੍ਹਾਂ ਦੀ ਐਨਰਜੀ ਲੈਂਦੇ ਆ ਤੇ ਕਿੱਦਾਂ ਦੀ ਸਾਨੂੰ ਸੋਚ ਦਿੰਦੇ ਆ। ਸਭ ਇਹਨਾਂ ਦੇ ਹੱਥ ਵਿੱਚ ਹੀ ਹੈ, ਨਹੀਂ ਬਦਲਿਆ ਜਾ ਸਕਦਾ ਕਿਸੇ ਨੂੰ, ਨਹੀਂ ਬਦਲਿਆ ਜਾ ਸਕਦਾ ਆਪਣੇ ਸਿਤਾਰਿਆਂ ਨੂੰ, ਬਸ ਇਹਨਾਂ ਦੇ ਮੁਤਾਬਕ ਚੱਲਿਆ ਜਾ ਸਕਦਾ। ਇਸੇ ਤਰ੍ਹਾਂ ਵਾਸਤੂ ਹੈ, ਇਸੇ ਤਰ੍ਹਾਂ ਹੀ ਦੇਖਿਆ ਜਾਵੇ ਤਾਂ ਨਿਊਮਰੋਲੋਜੀ ਹੈ, ਹੈ ਨਾ। ਨੰਬਰਸ ਮਾਇਨੇ ਰੱਖਦੇ ਆ, ਜੀ ਹਾਂ ਮਾਇਨੇ ਰੱਖਦੇ ਆ, ਨੰਬਰ ਬਹੁਤ ਮਾਇਨੇ ਰੱਖਦੇ ਆ। ਗੱਲ ਇਹ ਆ ਕਿ ਸੱਤ, ਅੱਜ ਗੱਲ ਕਰਾਂਗੇ ਆਪਾਂ ਸੱਤ ਨੰਬਰ ਦੀ। ਸੱਤ ਨੰਬਰ ਜੋ ਕਿ ਕੇਤੂ ਦਾ ਕਾਰਕ ਮੰਨਿਆ ਜਾਂਦਾ ਹੈ। ਸੋ ਸੱਤ ਤਰੀਕ ਨੂੰ, ਸੋਲਾਂ ਤਰੀਕ ਨੂੰ ਜਨਮ ਲੈਣ ਵਾਲੇ ਜਾਂ ਕਹਿ ਸਕਦੇ ਹਾਂ ਆਪਾਂ ਕਿ ਪੱਚੀ ਤਰੀਕ ਨੂੰ ਜਨਮ ਲੈਣ ਵਾਲਿਆਂ ਦੇ ਲਈ ਟੋਟਲ ਨੰਬਰ ਸੱਤ ਬਣਦਾ ਹੈ, ਹੈ ਨਾ। ਤਾਂ ਜਿਨ੍ਹਾਂ ਦਾ ਵੀ ਟੋਟਲ ਨੰਬਰ ਸੱਤ ਹੋਵੇ, ਲਾਈਫ ਵਿੱਚ ਇੱਕ ਵਾਰ ਤਰੱਕੀ ਜ਼ਰੂਰ ਕਰਦੇ ਆ। ਲਗਜ਼ਰੀ ਲਾਈਫ ਜਿਉਣ ਦੇ ਬੜੇ ਸ਼ੌਕੀਨ ਹੁੰਦੇ ਆ ਕਿ ਵਧੀਆ ਵਧੀਆ ਹੋਵੇ, ਵਧੀਆ ਖਾਣ ਨੂੰ, ਵਧੀਆ ਪਹਿਨਣ ਨੂੰ, ਪਰ ਥੋੜ੍ਹਾ ਜਿਹਾ ਨਾ ਲੇਜ਼ੀਪਨ ਇਹਨਾਂ 'ਚ ਰਹਿੰਦਾ। ਇੱਕਦਮ ਚੀਜ਼ ਮਿਲ ਜਾਵੇ, ਸਾਰਾ ਕੁਝ ਸਹੀ ਹੋ ਜਾਵੇ, ਪਰ ਸਾਨੂੰ ਕੁਝ ਕਰਨਾ ਨਾ ਪਵੇ, ਮਤਲਬ ਉਹਦੇ ਲਈ ਇਹ ਨਹੀਂ ਕਿ ਮਿਹਨਤ ਕਰਨੀ ਪਵੇ। ਹਾਂ, ਪਰਿਵਾਰ ਦਾ ਸਾਥ ਉਹਨਾਂ ਨੂੰ ਮਿਲਦਾ ਜ਼ਰੂਰ ਹੈ ਕਿ ਔਲਾਦ ਦੇ ਨਾਲ ਪਿਆਰ ਹੁੰਦਾ ਅਤੇ ਔਲਾਦ ਦੀ ਵਜ੍ਹਾ ਨਾਲ ਕਾਫੀ ਸਕਸੈਸ ਵੀ ਪਾਉਂਦੇ ਆ। ਔਲਾਦ ਦਾ ਨਾਮ ਹੁੰਦਾ ਹੈ। ਵਿਆਹ ਤੋਂ ਬਾਅਦ ਇਹਨਾਂ ਦੀ ਜ਼ਿੰਦਗੀ ਜ਼ਿਆਦਾ ਚਮਕਦੀ ਹੈ। ਕੁੱਤਿਆਂ ਦੀ ਸੇਵਾ ਕਰਨੀ ਚਾਹੀਦੀ ਹੈ, ਡਾਇਮੰਡ ਨਗ ਪਾਉਣਾ ਚਾਹੀਦਾ ਅਤੇ ਕਦੇ ਵੀ ਆਪਣੇ ਮਾਤਾ ਪਿਤਾ ਨਾਲ ਸੰਬੰਧ ਨਹੀਂ ਵਿਗਾੜਨੇ ਚਾਹੀਦੇ। ਮੰਗਲ ਖਰਾਬ ਹੋਣ ਤੇ ਕੇਤੂ ਨਾ ਫਲ ਸ਼ੁਭ ਨਹੀਂ ਹੁੰਦਾ। ਠੀਕ ਹੈ ਜੀ, ਇਸੇ ਨੰਬਰ ਦੇ ਮੁਤਾਬਕ ਜਾਣਕਾਰੀ। ਹੁਣ ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ, ਖੁਸ਼ ਰਹੋ, ਮੁਸਕਰਾਉਂਦੇ ਰਹੋ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।